ਹਾਲੇਲੂਇਆ। ਸੋ ਆਓ ਪਰਮੇਸ਼ਰ ਦੇ ਪ੍ਰੇਮੀਓ, ਪਰਮੇਸ਼ਰ ਦੇ ਕਲਾਮ ਨੂੰ ਪੜ੍ਹਦੇ ਹਾਂ, ਜਿਸ ਦਾ ਟੌਪਿਕ ਹੈ ਆਓ ਪਵਿੱਤਰ ਆਤਮਾ ਨੂੰ ਹਾਸਲ ਕਰੀਏ। ਆਓ ਤੁਸੀਂ ਮੇਰੇ ਨਾਲ ਪੜ੍ਹ ਸਕਦੇ ਹੋ ਪਰਮੇਸ਼ਰ ਦੇ ਪਾਕ ਕਲਾਮ ਨੂੰ, ਰਸੂਲਾਂ ਦੇ ਕਰਤੱਵ ਉਹਦਾ 2 ਅਧਿਆਏ ਉਹਦੀ ਪਹਿਲੀ ਆਇਤ ਤੋਂ।
Thank you, Jesus. ਜਦ ਪੈਂਤੀਕੁਸਤ ਦਾ ਦਿਨ ਆਇਆ, ਉਹ ਸਭ ਇੱਕ ਥਾਂ ਇਕੱਠੇ ਸਨ।
ਆਮੀਨ। ਪਰਮੇਸ਼ਰ ਦੇ ਮੁਬਾਰਕ ਲੋਕੋ, ਇਸ ਜਗ੍ਹਾ ਤੇ ਪਰਮੇਸ਼ਰ ਦੇ ਕਲਾਮ ਦੇ ਵਿੱਚ ਲਿਖਿਆ, ਜਦ ਪੈਂਤੇਕੁਸਤ ਦਾ ਦਿਨ ਆਇਆ ਅਤੇ ਉਹ ਸਾਰੇ ਇੱਕ ਜਗ੍ਹਾ ਤੇ ਇਕੱਠੇ ਸੀ। ਸਾਰੇ ਕਿੱਥੇ ਸੀ?
ਇੱਕ ਜਗ੍ਹਾ ਤੇ ਇਕੱਠੇ ਸੀ।
ਇਸ ਜਗ੍ਹਾ ਤੇ ਤੁਸੀਂ ਸਭ ਤੋਂ ਪਹਿਲੀ ਗੱਲ ਜਿਹੜੀ ਸਿੱਖਦੇ ਹੋ, ਉਹ ਇਹ ਸਿੱਖਦੇ ਹੋ ਇਕੱਠੇ ਹੋਣਾ। ਉਹ ਵੀ ਇਕੱਠੇ ਹੋਣਾ ਤੇ ਕਿੱਥੇ ਹੋਣਾ? ਇੱਕ ਜਗ੍ਹਾ ਤੇ। ਪਰਮੇਸ਼ਰ ਦੇ ਕਲਾਮ ਦੇ ਵਿੱਚ ਪਹਿਲੀ ਗੱਲ ਇਕੱਠੇ ਹੋਣਾ, ਤੇ ਇਕੱਠੇ ਕਿੱਥੇ ਹੋਣਾ ਜੀ?
ਇੱਕ ਜਗ੍ਹਾ ਤੇ।
ਇੱਕ ਜਗ੍ਹਾ ਤੇ ਇਕੱਠੇ ਹੋਣਾ। ਖੁਦਾ ਦੇ ਲੋਕੋ, ਜਿਹੜਾ ਚਰਚ ਦਾ ਰਿਸ਼ਤਾ ਹੈ, ਉਹ ਤੁਹਾਡਾ ਉਹ ਨੇ ਕਦੀ ਨਹੀਂ ਮਰਨਾ। ਤੁਹਾਡਾ ਉਹ ਰਿਸ਼ਤਾ ਹੈ ਜਿਹੜਾ ਕਦੀ ਖਰਾਬ ਨਹੀਂ ਹੋਣਾ। ਤੁਹਾਡਾ ਉਹ ਰਿਸ਼ਤਾ ਹੈ ਜਿਹਨੇ ਕਦੀ ਧੋਖਾ ਨਹੀਂ ਦੇਣਾ। ਅਤੇ ਇਹ ਚਰਚ ਦੇ ਵਿੱਚ ਇਹਦੀ ਅਗਵਾਈ ਨਾ ਤੇ ਕੋਈ ਪਾਸਟਰ ਕਰ ਰਿਹਾ ਹੈ, ਨਾ ਕੋਈ ਵਰਸ਼ਿਪ ਕਰ ਰਿਹਾ ਹੈ, ਨਾ ਹੀ ਕੋਈ ਐਲਡਰ ਕਰ ਰਿਹਾ ਹੈ। ਇਹਦੀ ਅਗਵਾਈ ਯਹੋਵਾ ਪਰਮੇਸ਼ਰ ਦਾ ਪਾਕ ਰੂਹ ਕਰ ਰਿਹਾ ਹੈ।
ਆਮੀਨ।
ਅੱਜ ਪਹਿਲੀ ਗੱਲ ਜਿਹੜੀ ਹੈ ਇਕੱਠੇ ਹੋਣਾ, ਇੱਕ ਜਗ੍ਹਾ ਤੇ ਇਕੱਠੇ ਹੋਣਾ। ਤੁਹਾਡੀ ਜ਼ਿੰਦਗੀ ਦੇ ਵਿੱਚ ਖੁਸ਼ੀ ਦਾ ਦਿਨ ਆਵੇ, ਇਕੱਠੇ ਹੋਵੋ। ਤੁਹਾਡੇ ਜ਼ਿੰਦਗੀ ਦੇ ਵਿੱਚ ਗਮੀ ਦਾ ਦਿਨ ਆਵੇ, ਇਕੱਠੇ ਹੋਵੋ। ਤੁਸੀਂ ਉਦਾਸ ਹੋ, ਇਕੱਠੇ ਹੋਵੋ। ਖੁਸ਼ ਹੋ, ਇਕੱਠੇ ਹੋਵੋ। ਕਿਉਂਕਿ ਇੱਥੇ ਵੀ ਲੋਕ ਕੀ ਸੀਗੇ?
ਇਕੱਠੇ।
ਹਾਂਜੀ, ਇਕੱਠੇ ਸੀ।
ਇਕੱਠੇ।
ਇਕੱਠੇ ਹੋਣ ਦਾ ਮਤਲਬ ਇਹ ਨਹੀਂ ਹੈ ਕਿ ਝੁੰਡ ਬਣਿਆ ਹੈ। ਉਹਨਾਂ ਦੇ ਮਨ ਵੀ ਇੱਕੋ ਜਿਹੇ ਸੀਗੇ, ਮਨ ਦੇ ਵਿੱਚ ਜਗ੍ਹਾ ਵੀ ਇੱਕੋ ਜਿਹੀ ਸੀਗੀ। ਇਕੱਠੇ ਹੋ ਕੇ ਵੀ ਲੋਕਾਂ ਦਾ ਮਨ ਨਹੀਂ ਮਿਲਦਾ ਇੱਕ ਦੂਜੇ ਦੇ ਨਾਲ, ਸੁਭਾਅ ਨੂੰ ਸਮਝ ਨਹੀਂ ਆਂਦਾ, ਚਾਲਾਂ ਸਮਝ ਨਹੀਂ ਆਂਦੀਆਂ, ਏਕਾ ਸਮਝ ਨਹੀਂ ਆਂਦਾ। ਡੈਫੀਨੇਸ਼ਨ ਹੈ ਬੜੇ ਵਿਦਵਾਨ ਲੋਕਾਂ ਦੀ, ਜਿਹੜੇ ਲੋਕ ਇਕੱਠੇ ਨੇ ਉਹਨਾਂ ਦਾ ਏਕਾ ਹੈ। ਮੈਂ ਹਜ਼ਾਰਾਂ ਲੋਕ ਵੇਖੇ ਨੇ ਜਿਹੜੇ ਇਕੱਠੇ ਨੇ ਤੇ ਏਕਾ ਫੇਰ ਨਹੀਂ ਹੈਗਾ।
ਇਕੱਠੇ ਹੋਣ ਦਾ ਮਤਲਬ ਮਨ ਮਿਲਣਾ ਚਾਹੀਦਾ ਹੈ, ਤੁਹਾਡਾ ਵਿਚਾਰ ਮਿਲਣਾ ਚਾਹੀਦਾ ਹੈ, ਤੁਹਾਡੀ ਸੋਚ ਮਿਲਣੀ ਚਾਹੀਦੀ ਹੈ ਤੇ ਤੁਹਾਡਾ ਇੱਕ ਦੂਜੇ ਦੇ ਨਾਲ ਪਿਆਰ ਹੋਣਾ ਚਾਹੀਦਾ ਹੈ। ਉਹਦੀ ਖੁਸ਼ੀ ਤੁਹਾਡੀ ਖੁਸ਼ੀ ਬਣੇ, ਉਹਦੀ ਤਕਲੀਫ ਤੁਹਾਡੀ ਤਕਲੀਫ ਬਣੇ, ਉਹਦਾ ਦੁੱਖ ਤੁਹਾਡਾ ਦੁੱਖ ਬਣੇ। ਜਦੋਂ ਤੁਸੀਂ ਇਹ ਗੱਲ ਸਮਝਣੀ ਸ਼ੁਰੂ ਕਰ ਦਿੰਦੇ ਹੋ, ਉਦੋਂ ਤੁਸੀਂ ਇਕੱਠੇ ਹੋ ਗਏ ਹੋ ਤੇ ਤੁਸੀਂ ਆਪਸ 'ਚ ਇਕੱਠੇ ਨਹੀਂ ਹੋਏ, ਬਲਕਿ ਯਹੋਵਾ ਪਰਮੇਸ਼ਵਰ ਵੀ ਤੁਹਾਡੇ ਨਾਲ ਇਕੱਠਾ ਹੋ ਗਿਆ ਹੈ।
ਆਮੀਨ।
ਇਕੱਠੇ ਹੋਣਾ, ਪਹਿਲੀ ਗੱਲ ਕੀ ਹੈ?
ਇਕੱਠੇ ਹੋਣਾ।
ਹਾਂਜੀ।
ਇਕੱਠੇ ਹੋਣਾ।
ਹਾਂਜੀ, ਅੱਗੇ ਪੜ੍ਹੀਏ।
ਅਤੇ ਅਚਾਨਕ ਆਕਾਸ਼ ਤੋਂ ਇੱਕ ਗੂੰਜ ਆਈ, ਜਿਹੀ ਵੱਡੀ ਭਾਰੀ ਹਨੇਰੀ ਦੇ ਵਗਣ ਦੀ ਹੁੰਦੀ ਹੈ।
ਆਮੀਨ। ਜਦੋਂ ਲੋਕ ਇਕੱਠੇ ਸੀ ਤੇ ਕਲਾਮ ਦੇ ਵਿੱਚ ਲਿਖਿਆ ਅਚਾਨਕ। ਕੀ?
ਅਚਾਨਕ।
ਕੋਈ ਪਲਾਨ ਨਹੀਂ ਹੈ, ਕੋਈ ਟਾਈਮ ਫਿਕਸ ਨਹੀਂ ਹੈ, ਕਿਸੇ ਦੀ ਕੋਈ ਸਾਜ਼ਿਸ਼ ਨਹੀਂ ਹੈ। ਅਚਾਨਕ, ਅਚਾਨਕ ਹੀ ਇੱਕ ਵੱਡੀ ਭਾਰੀ ਗੂੰਜ ਆਈ। ਤੁਸੀਂ ਸੋਚੋ, ਇੱਥੇ ਤੁਸੀਂ ਬੈਠੇ ਹੋ, ਤੁਹਾਨੂੰ ਪਤਾ ਹੀ ਨਹੀਂ ਹੈ, ਉਹ ਗੱਲ ਹੋ ਜਾਏ ਤੇ ਬੜੀ ਹੈਰਾਨੀਜਨਕ ਹੈ। ਇਸ ਜਗ੍ਹਾ ਤੇ ਲੋਕ ਇਕੱਠੇ ਸੀ ਤੇ ਅਚਾਨਕ ਪਰਮੇਸ਼ਰ ਉਹਨਾਂ ਤੋਂ ਇੰਨਾ ਖੁਸ਼ ਹੋਇਆ। ਇਕੱਠੇ ਹੋਣ ਤੋਂ ਪਰਮੇਸ਼ਰ ਖੁਸ਼ ਹੁੰਦਾ ਜੇ, ਸਲਾਹਾਂ ਮਿਲਣ ਦੇ ਨਾਲ ਪ੍ਰਭੂ ਖੁਸ਼ ਹੁੰਦਾ ਜੇ, ਵਿਚਾਰ ਮਿਲਣ ਦੇ ਨਾਲ ਪ੍ਰਭੂ ਖੁਸ਼ ਹੁੰਦਾ ਜੇ, ਇੱਕ ਦੂਜੇ ਨੂੰ ਦੁੱਖ ਤਕਲੀਫ ਤੇ ਸਮਝਣ ਦੇ ਨਾਲ ਪ੍ਰਭੂ ਖੁਸ਼ ਹੁੰਦਾ। ਫਿਰ ਅਚਾਨਕ ਕੁਝ ਨਾ ਕੁਝ ਹੁੰਦਾ ਹੈ। ਇੱਥੇ ਲੋਕ ਇਕੱਠੇ ਸੀ, ਉਹਨਾਂ ਦਾ ਮਨ ਇੱਕੋ ਜਿਹਾ ਸੀ, ਉਹਨਾਂ ਦੀ ਸੋਚ ਇੱਕੋ ਜਿਹੀ ਸੀ, ਉਹ ਇੱਕ ਦੂਜੇ ਦੇ ਦੁੱਖ ਸੁੱਖ ਨੂੰ ਸਮਝਦੇ ਸੀ। ਫਿਰ ਅਚਾਨਕ ਕੁਝ ਹੋਇਆ। ਬੋਲੋ, ਅਚਾਨਕ ਕੁਝ ਹੋਇਆ।
ਅਚਾਨਕ ਕੁਝ ਹੋਇਆ।
ਫਿਰ ਉੱਚੀ ਬੋਲੋ, ਅਚਾਨਕ ਕੁਝ ਹੋਇਆ।
ਅਚਾਨਕ ਕੁਝ ਹੋਇਆ।
ਉਸ ਜਗ੍ਹਾ ਤੇ ਵੱਡੀ ਭਾਰੀ ਇੱਕ ਹਨੇਰੀ ਦੀ ਗੂੰਜ ਆਈ, ਗੂੰਜ ਆਈ, ਆਵਾਜ਼ ਆਈ। ਤੇ ਕਲਾਮ ਦੇ ਵਿੱਚ ਲਿਖਿਆ ਉਹ ਜਗ੍ਹਾ 'ਚ ਕੀ ਹੋਇਆ ਜੀ? ਹਾਂਜੀ, ਅੱਗੇ ਪੜ੍ਹੀਏ।
ਅਤੇ ਉਸ ਨਾਲ ਸਾਰਾ ਘਰ ਜਿੱਥੇ ਉਹ ਬੈਠੇ ਸਨ ਭਰ ਗਿਆ।
ਆਮੀਨ। ਕਹਿੰਦਾ ਉਸ ਜਗ੍ਹਾ ਤੇ ਵੱਡੀ ਭਾਰੀ ਹਨੇਰੀ ਦੀ ਗੂੰਜ ਦੀ ਆਵਾਜ਼ ਆਈ ਤੇ ਜਿੱਥੇ ਉਹ ਬੈਠੇ ਸੀ ਘਰ ਭਰ ਗਿਆ। ਤੁਸੀਂ ਸੋਚੋਗੇ ਹਨੇਰੀ ਦੇ ਨਾਲ ਘਰ ਕਿਵੇਂ ਭਰ ਸਕਦਾ ਹੈ? ਗੂੰਜ ਦੇ ਨਾਲ ਘਰ ਕਿਵੇਂ ਭਰ ਸਕਦਾ ਹੈ? ਉਹਨਾਂ ਨੂੰ ਪਤਾ ਕਿਵੇਂ ਲੱਗਾ ਹੋਏਗਾ? ਖੁਦਾ ਦੇ ਲੋਕੋ, ਕਈ ਲੋਕ ਇਹੋ ਜਿਹੇ ਹੁੰਦੇ ਨੇ, 100 ਬੰਦਾ ਬੈਠਾ ਹੈ, ਇੱਕ ਬੰਦਾ ਆਵੇਗਾ ਤੇ 100 ਬੰਦੇ ਜਿਹੜੇ ਹੱਸਦੇ ਹੋਣਗੇ, ਉਹ ਗੱਲ ਇਹੋ ਜਿਹੀ ਕਰੇਗਾ, 100 ਬੰਦਿਆਂ ਦੇ ਚਿਹਰੇ ਤੋਂ ਹਾਸਾ ਹੀ ਖਤਮ ਕਰ ਦੇਗਾ।
ਮਾਹੌਲ ਬਦਲਤਾ? ਕਿੰਨੇ ਜਣੇ ਨੇ ਬਦਲਤਾ?
ਇੱਕ ਜਣੇ ਨੇ।
ਇੱਕ ਜਣੇ ਨੇ। ਕਿੰਨੇ ਜਣਿਆਂ ਦਾ?
100 ਜਣਿਆਂ ਦਾ।
100 ਜਣਿਆਂ ਦਾ। ਇੱਕ ਬੰਦਾ ਇਹੋ ਜਿਹਾ ਹੋਏਗਾ, 100 ਬੰਦਾ ਉਦਾਸ ਬੈਠਾ ਹੋਏਗਾ, ਉਹ ਆ ਕੇ ਸਾਰਿਆਂ ਦੇ ਚਿਹਰੇ ਤੇ ਰੌਣਕ ਲੈ ਆਏਗਾ। ਮਾਹੌਲ ਕਿੰਨੇ ਜਣੇ ਨੇ ਬਦਲਤਾ?
ਇੱਕ ਜਣੇ ਨੇ।
ਹਾਂ, ਹਰ ਇੱਕ ਪਰਿਵਾਰ ਦੇ ਵਿੱਚ, ਹਰ ਇੱਕ ਰਿਸ਼ਤੇਦਾਰੀ ਦੇ ਵਿੱਚ ਇਹੋ ਜਿਹਾ ਰਿਸ਼ਤੇਦਾਰ ਜ਼ਰੂਰ ਹੁੰਦਾ ਹੈ ਜਿਹਦਾ ਫੋਨ ਆਏ ਪਤਾ ਲੱਗ ਜਾਏ ਉਦਾਸੀ ਦੀ ਖਬਰ ਹੀ ਦੇਗਾ। ਜਦੋਂ ਆਵੇਗਾ ਉਹਦੇ ਤੋਂ ਪਤਾ ਲੱਗ ਜਾਏਗਾ ਵੀ ਇਹ ਉਦਾਸੀ ਦੀ ਖਬਰ ਹੀ ਦੇਗਾ। ਕਈ ਰਿਸ਼ਤੇਦਾਰ ਇਹੋ ਜਿਹੇ ਹੁੰਦੇ ਨੇ, ਦੂਰ ਤੋਂ ਸੜਕ ਤੋਂ ਦਿਸ ਪੈਂਦੇ ਨੇ ਤੇ ਬੱਚੇ ਤੇ ਸਾਰਾ ਘਰ ਨੱਚਣ ਲੱਗ ਪੈਂਦਾ ਹੈ ਕਿ ਜ਼ਰੂਰ ਸਾਡੇ ਲਈ ਖੁਸ਼ਖਬਰੀ ਲੈ ਕੇ ਆਵੇਗਾ।
ਆਮੀਨ।
ਇੱਥੇ ਘਰ ਭਰ ਗਿਆ ਏ, ਮਾਹੌਲ ਬਦਲ ਗਿਆ ਏ, ਲੋਕ ਇਕੱਠੇ ਸੀਗੇ, ਅਚਾਨਕ ਹਨੇਰੀ ਦੀ ਭਾਰੀ ਗੂੰਜ ਆਈ ਇਸ ਜਗ੍ਹਾ ਤੇ, ਤੇ ਖੁਦਾ ਦੇ ਲੋਕੋ ਮਾਹੌਲ ਬਦਲ ਗਿਆ। ਮਾਹੌਲ ਬਦਲ ਗਿਆ।
ਬਦਲ ਗਿਆ।
ਅਗਰ ਤੁਹਾਡਾ ਮਨ ਇਕੱਠਾ ਹੈ, ਅਗਰ ਤੁਸੀਂ ਇਕੱਠੇ ਹੋਏ ਹੋ, ਤੁਹਾਡੀ ਸੋਚ ਇਕੱਠੀ ਹੈ, ਤੁਹਾਡੇ ਵਿਚਾਰ ਇਕੱਠੇ ਨੇ, ਤੁਸੀਂ ਇੱਕ ਦੂਜੇ ਦੇ ਦੁੱਖ ਸੁੱਖ ਨੂੰ ਸਮਝਦੇ ਹੋ, ਤੇ ਜੋ ਅਚਾਨਕ ਉੱਥੇ ਹੋਇਆ ਸੀ ਅੱਜ ਉਹੀ ਅਚਾਨਕ ਇਸ ਜਗ੍ਹਾ ਤੇ ਵੀ ਹੋਣ ਵਾਲਾ ਹੈਗਾ ਹੈ।
ਆਮੇਨ।
ਵੱਡੀ ਭਾਰੀ ਹਨੇਰੀ ਦੀ ਗੂੰਜ ਦੀ ਆਵਾਜ਼ ਆਈ ਅਤੇ ਉਹ ਘਰ ਭਰ ਗਿਆ। ਫਿਰ ਕੀ ਹੋਇਆ ਜੀ? ਪੜ੍ਹੀਏ ਅੱਗੇ।
ਅਤੇ ਉਹਨਾਂ ਨੂੰ ਅੱਗ ਜਿਹੀਆਂ ਜੀਭਾਂ ਵੱਖਰੀਆਂ ਵੱਖਰੀਆਂ ਹੁੰਦੀਆਂ ਵਿਖਾਈ ਦਿੱਤੀਆਂ।
ਆਮੀਨ। ਕਲਾਮ ਦੇ ਵਿੱਚ ਲਿਖਿਆ, ਅੱਗ ਜਿਹੀਆਂ ਜੀਭਾਂ ਵੱਖਰੀਆਂ ਵੱਖਰੀਆਂ ਹੁੰਦੀਆਂ ਵਿਖਾਈ ਦਿੱਤੀਆਂ ਜਿਹੜੇ ਲੋਕ ਉੱਥੇ ਬੈਠੇ ਸੀ, ਜਾਣੀ ਕਿ ਓਨੀਆਂ ਜ਼ੁਬਾਨਾਂ। ਅੱਗ ਦੀਆਂ ਜੀਭਾਂ ਦਾ ਮਤਲਬ ਪਤਾ ਹੀ ਕੀ ਹੈ? ਹੋਰ ਕੁਛ ਕਿਉਂ ਨਹੀਂ ਪਰਮੇਸ਼ਰ ਨੇ ਉੱਥੇ ਵਿਖਾਇਆ? ਅੱਗ ਜਿਹੀਆਂ ਜੀਭਾਂ। ਕਲਾਮ ਦੇ ਵਿੱਚ ਲਿਖਿਆ ਕੀ?
ਅੱਗ ਜਿਹੀਆਂ ਜੀਭਾਂ।
ਹਾਂਜੀ, ਅੱਗ ਜਿਹੀਆਂ ਜੀਭਾਂ ਉਹਨਾਂ ਵੱਖਰੀਆਂ ਵੱਖਰੀਆਂ ਹੁੰਦੀਆਂ ਦਿਖਾਈ ਦਿੱਤੀਆਂ ਜਿੰਨੇ ਜਣੇ ਸੀਗੇ ਉੱਥੇ।
ਅੱਗ ਜਿਹੀਆਂ ਜੀਭਾਂ।
ਤੇ ਜੀਭ ਦਾ ਮਤਲਬ ਪਤਾ ਹੈ ਕੀ? ਪਰਮੇਸ਼ਵਰ ਨੇ ਸਭ ਤੋਂ ਪਹਿਲਾਂ ਉੱਥੇ ਕੁਛ ਕਰਨ ਤੋਂ ਉਹਨਾਂ ਦੀ ਜ਼ੁਬਾਨ ਬਦਲ ਕੇ ਰੱਖ ਦਿੱਤੀ।
ਆਮੇਨ।
ਇੱਥੇ ਬੜੇ ਲੋਕ ਕਹਿੰਦੇ ਨੇ ਪਵਿੱਤਰ ਆਤਮਾ ਦੀ ਹਜ਼ੂਰੀ ਸਾਡੇ ਵਿੱਚ ਏ, ਤੇ ਭਾਸ਼ਾ ਉਹਨਾਂ ਦੀ ਉਹੀ ਏ, ਗਾਲੀ ਗਲੋਚ ਉਹੀ ਏ, ਵਿਚਾਰ ਗੰਦੇ ਉਹੀ ਨੇ, ਗੱਲਾਂ ਗੰਦੀਆਂ ਉਹੀ ਨੇ, ਤੇ ਕਹਿੰਦੇ ਅਸੀਂ ਪਵਿੱਤਰ ਆਤਮਾ ਦੇ ਨਾਲ ਭਰੇ ਹੋਏ ਲੋਕ ਆ। ਇੱਥੇ ਪਵਿੱਤਰ ਆਤਮਾ ਨੇ ਦਸਤਕ ਦੇਣਾ ਤੇ ਸਭ ਤੋਂ ਪਹਿਲਾਂ ਕੀ ਹੋਇਆ? ਹਾਂ, ਜੀਭਾਂ ਵਿਖਾਈ ਦਿੱਤੀਆਂ। ਤੇ ਜੀਭਾਂ ਹੀ ਕਿਉਂ? ਹੈਲੋ, ਜੀਭਾਂ ਕਿਉਂ ਦਿਸੀਆਂ ਜੀ? ਪਰਮੇਸ਼ਵਰ ਨੇ ਉਹਨਾਂ ਦੀ ਜ਼ੁਬਾਨ ਬਦਲੀ।
ਉਹ ਜਿਹੜਾ ਮਸਾ ਸੀਗਾ, ਜਿਹੜੀ ਅੱਗ ਦੀਆਂ ਜੀਭਾਂ ਦਾ ਮਤਲਬ ਕਿ ਪਰਮੇਸ਼ਰ ਨੇ ਉਹ ਜੀਭਾਂ ਉਹਨਾਂ ਨੂੰ ਇਸ ਲਈ ਦਿੱਤੀਆਂ, ਉਹਨੇ ਉਹਨਾਂ ਦੀ ਜ਼ਬਾਨ ਹੀ ਬਦਲ ਦਿੱਤੀ। ਅਗਰ ਬੰਦਾ ਕੋਈ ਕਵੇ ਕਿ ਮੈਂ ਪਾਕ ਰੂਹ ਪਾਇਆ ਏ, ਉਹ ਗਾਲਾਂ ਕੱਢਦਾ ਏ। ਅਗਰ ਉਹਨੇ ਪਾਕ ਰੂਹ ਪਾਇਆ, ਉਹ ਗੰਦੇ ਸ਼ਬਦ ਬੋਲਦਾ ਏ। ਉਹਨੇ ਪਾਕ ਰੂਹ ਪਾਇਆ ਏ, ਉਹਦੀ ਜਿਹੜੀ ਭਾਸ਼ਾ ਹੀ ਬੜੀ ਗੰਦੀ ਏ। ਅਗਰ ਉਹਨੇ ਪਾਕ ਰੂਹ ਪਾਇਆ, ਉਹਨੂੰ ਬੋਲਣ ਦੀ ਅਕਲ ਨਹੀਂ, ਤੇ ਇਹਦਾ ਮਤਲਬ ਉਹਨੇ ਪਾਕ ਰੂਹ, ਹੈਲੋ, ਪਾਕ ਰੂਹ ਅੱਜ ਲੋਕਾਂ ਨੇ ਪਾਕ ਰੂਹ ਨੂੰ ਮਖੌਲ ਸਮਝ ਰੱਖਿਆ ਕਿ ਪਾਕ ਰੂਹ ਕੰਮ ਕਰਦਾ ਸਿਰਫ ਓਨੀ ਦੇਰ ਜਿੰਨੀ ਦੇਰ ਚਰਚ ਚੱਲਦਾ।
ਨਹੀਂ ਪਾਇਆ। ਨਹੀਂ ਪਾਇਆ।
ਪਾਕ ਰੂਹ ਕੰਮ ਕਰਦਾ ਓਨੀ ਦੇਰ ਜਿੰਨੀ ਦੇਰ ਢੋਲਕ ਵੱਜਦੀ। ਪਾਕ ਰੂਹ ਕੰਮ ਕਰਦਾ ਓਨੀ ਦੇਰ ਜਿੰਨੀ ਦੇਰ ਲੈਕਚਰ ਸਟੈਂਡ ਤੇ ਖੜੇ ਆ, ਤੇ ਬਾਅਦ ਚ ਪਾਕ ਰੂਹ ਕੰਮ ਨਹੀਂ ਕਰਦਾ। ਹਾਂਜੀ, ਬਾਅਦ ਚ ਪਾਕ ਰੂਹ, ਇਹ ਉਹਨਾਂ ਦੀ ਸੋਚ ਹੈ। ਇੱਥੇ ਜ਼ੁਬਾਨਾਂ ਦਿੱਤੀਆਂ ਗਈਆਂ। ਅਗਰ ਤੁਹਾਡੇ ਵਿੱਚੋਂ ਕੋਈ ਗਾਲੀ ਗਲੋਚ ਕਰਨ ਵਾਲਾ ਬੰਦਾ ਹੈ, ਕੋਈ ਗੰਦੇ ਸ਼ਬਦ ਬੋਲਦਾ ਹੈ, ਅਗਰ ਉਹਨੂੰ ਕੋਈ ਗੰਦੀ ਚੀਜ਼ ਚੱਖਣ ਦੇ ਨਾਲ ਆਨੰਦ ਪ੍ਰਾਪਤ ਹੁੰਦਾ ਹੈ, ਤੇ ਅੱਜ ਯਾਦ ਰੱਖੋ, ਅੱਗ ਦੀ ਜੀਭ ਉਹਦੇ ਉੱਤੇ ਉਤਰੇਗੀ, ਪਰਮੇਸ਼ਰ ਉਹਦੀ ਜ਼ੁਬਾਨ ਨੂੰ ਬਦਲ ਕੇ ਰੱਖ ਦੇਵੇਗਾ।
ਆਮੇਨ।
ਭਾਸ਼ਾ ਬਦਲ ਦਿੱਤੀ ਪਰਮੇਸ਼ਵਰ ਨੇ, ਤਰੀਕਾ ਬਦਲ ਦਿੱਤਾ ਪਰਮੇਸ਼ਵਰ ਨੇ, ਲੋਕ ਬਦਲ ਦਿੱਤੇ ਪਰਮੇਸ਼ਵਰ ਨੇ। ਜਿਹੜੇ ਖੱਬੀ ਖਾਨ ਕਹਿੰਦੇ ਸੀਗੇ ਕਿ ਸਾਨੂੰ ਕੋਈ ਬਦਲ ਨਹੀਂ ਸਕਦਾ, ਦੁਨੀਆ ਦੀ ਕੋਈ ਤਾਕਤ ਨਹੀਂ ਬਦਲ ਸਕਦੀ, ਨਾ ਸਾਨੂੰ ਕੋਈ ਮੌਸਮ ਬਦਲ ਸਕਦਾ ਹੈ, ਨਾ ਸਾਨੂੰ ਕੋਈ ਸਮਾਂ ਬਦਲ ਸਕਦਾ ਹੈ, ਤੇ ਨਾ ਸਾਨੂੰ ਜਿਹੜਾ ਰੁੱਤਾਂ ਬਦਲ ਸਕਦੀਆਂ ਨੇ। ਪਰਮੇਸ਼ਰ ਨੇ ਮਿੰਟ ਲਾਇਆ, ਮਿੰਟ ਲਾਇਆ ਉਹਨਾਂ ਨੂੰ ਬਦਲਣ ਲੱਗਿਆ। ਪਰਮੇਸ਼ਰ ਦੇ ਲਈ ਕੋਈ ਔਖਾ ਨਹੀਂ ਹੈਗਾ ਕਿਸੇ ਨੂੰ ਬਦਲਣਾ। ਪਰਮੇਸ਼ਰ ਨੇ ਉਹਨਾਂ ਨੂੰ ਜੀਭਾਂ ਦਿੱਤੀਆਂ, ਅੱਗ ਦੀਆਂ ਜੀਭਾਂ। ਹਾਂਜੀ, ਅੱਗੇ ਪੜ੍ਹੀਏ।
ਅਤੇ ਉਹ ਉਹਨਾਂ ਵਿੱਚੋਂ ਹਰੇਕ ਉੱਤੇ ਠਹਿਰੀਆਂ। ਤਦ ਉਹ ਸਭੇ ਪਵਿੱਤਰ ਆਤਮਾ ਨਾਲ ਭਰ ਗਏ ਅਤੇ ਹੋਰ ਬੋਲੀਆਂ ਬੋਲਣ ਲੱਗ ਪਏ।
ਆਮੀਨ। ਖੁਦਾ ਦੇ ਲੋਕੋ, ਜਿਹੜੀਆਂ ਅੱਗ ਦੀਆਂ ਜੀਭਾਂ ਆਈਆਂ ਸੀਗੀਆਂ, ਅਸਮਾਨ ਤੋਂ ਉਤਰੀਆਂ ਸੀਗੀਆਂ, ਕਲਾਮ ਦੱਸਦਾ ਉਹ ਹਰੇਕ ਦੇ ਉੱਤੇ ਆ ਕੇ ਠਹਿਰ ਗਈਆਂ ਅਤੇ ਉਹ ਵੱਖ-ਵੱਖ ਬੋਲੀਆਂ ਬੋਲਣ ਲੱਗ ਗਏ। ਪਵਿੱਤਰ ਆਤਮਾ ਦੇ ਨਾਲ ਭਰ ਗਏ। ਜਿਹੜੇ ਪਾਕ ਰੂਹ ਦੇ ਨਾਲ ਭਰੇ ਹੁੰਦੇ ਲੋਕ ਨੇ, ਉਹਨਾਂ ਦੇ ਬਹਿਣ ਉੱਠਣ ਤੋਂ ਹੀ ਪਤਾ ਲੱਗ ਜਾਂਦਾ। ਜਿਹੜੇ ਪਾਕ ਰੂਹ ਨਾਲ ਭਰੇ ਹੁੰਦੇ ਲੋਕ ਨੇ, ਉਹਨਾਂ ਦੇ ਗੱਲ ਕਰਨ ਤੋਂ ਪਤਾ ਲੱਗ ਜਾਂਦਾ ਹੈ। ਜਿਹੜੇ ਪਾਕ ਰੂਹ ਨਾਲ ਭਰੇ ਹੋਏ ਲੋਕ ਨੇ, ਉਹਨਾਂ ਦੇ ਚਾਲਿਆਂ ਤੋਂ ਪਤਾ ਲੱਗ ਜਾਂਦਾ ਹੈ। ਮੈਂ ਬੜੇ ਲੋਕਾਂ ਨੂੰ ਮਿਲਦਾ, ਜਿੱਦਾਂ ਉਹ 1-2 ਮਿੰਟ ਗੱਲ ਕਰਨਗੇ ਤੇ ਬੰਦੇ ਨੂੰ ਹੈਰਾਨ ਕਰ ਦੇਣਗੇ, ਤੇ ਜਦੋਂ ਉਹਨਾਂ ਦੀ ਪੁਰਾਣੀ ਜ਼ਿੰਦਗੀ ਦੇ ਵੱਲ ਵੇਖੀਦਾ ਹੈ, ਉਹ ਜ਼ਿੰਦਗੀ ਉੱਥੇ ਦੀ ਉੱਥੇ ਖੜੀ ਹੁੰਦੀ ਹੈ।
ਖੁਦਾ ਦੇ ਲੋਕੋ, ਜਿਨ੍ਹਾਂ ਦੇ ਉੱਤੇ ਪਾਕ ਰੂਹ ਦਾ ਮਸਾ ਉਤਰਦਾ ਏ, ਫੇਰ ਉਹ ਇਕੱਲੇ ਕਮਰਿਆਂ ਵਿੱਚ ਨਹੀਂ ਰਹਿੰਦੇ। ਜਿਨ੍ਹਾਂ ਤੇ ਪਾਕ ਰੂਹ ਦਾ ਮਸਾ ਰਹਿੰਦਾ ਏ, ਉਹਨਾਂ ਦਾ ਕਲਾਮ ਹੈ ਜਿਹੜਾ ਇਕੱਲਾ ਉਹਨਾਂ ਦੇ ਦਿਲਾਂ ਦੇ ਵਿੱਚ ਨਹੀਂ ਰਹਿੰਦਾ। ਜਿਨ੍ਹਾਂ ਤੇ ਪਾਕ ਰੂਹ ਦਾ ਮਸਾ ਉਤਰਦਾ ਏ, ਉਹ ਗੁੰਮ ਸੁੰਮ ਨਹੀਂ ਰਹਿੰਦੇ। ਜਿਨ੍ਹਾਂ ਤੇ ਪਾਕ ਰੂਹ ਦਾ ਮਸਾ ਉਤਰਦਾ ਹੈ, ਉਹ ਲੋਕਾਂ ਦੇ ਨਾਲ ਮੂੰਹ ਬਣਾ ਕੇ ਨਹੀਂ ਤੁਰੇ ਫਿਰਦੇ। ਜਿਨ੍ਹਾਂ ਤੇ ਪਾਕ ਰੂਹ ਦਾ ਮਸਾ ਉਤਰਦਾ ਹੈ, ਉਹ ਫਿਰ ਉਹ ਆਪਣੀ ਜਿਹੜੀ ਆਪਣੀ ਸੋਚ ਤੇ ਨਿਰਭਰ ਨਹੀਂ ਹੁੰਦੇ। ਜਿਨ੍ਹਾਂ ਤੇ ਪਾਕ ਰੂਹ ਦਾ ਮਸਾ ਉਤਰਦਾ ਹੈ, ਉਹ ਫਿਰ ਦੀਵਾਨੀ ਮੱਤ ਦੇ ਹੋ ਜਾਂਦੇ ਨੇ। ਪਰਮੇਸ਼ਰ ਦੀ ਲਗਨ ਉਹਨਾਂ ਨੂੰ ਐਸੀ ਲੱਗਦੀ ਏ ਕਿ ਉਹ ਆਸ-ਪਾਸ ਢੰਡੋਰਾ ਪਿੱਟ ਦਿੰਦੇ ਨੇ ਕਿ ਪਵਿੱਤਰ ਆਤਮਾ ਦਾ ਮਸਾ ਹੈਗਾ ਏ ਤੇ ਯਿਸੂ ਹੈਗਾ ਏ। ਤੇ ਜਦੋਂ ਲੋਕ ਸੁਣਦੇ ਨੇ ਤੇ ਹਜ਼ਾਰਾਂ ਦੀਆਂ ਟੋਲੀਆਂ ਉਹਨਾਂ ਦੇ ਪਿੱਛੇ ਲੱਗ ਜਾਂਦੀਆਂ ਯਿਸੂ ਦੇ ਨਾਮ।
ਆਮੇਨ।
ਹਾਲੇਲੂਇਆ।
ਇਹਨੂੰ ਕਹਿੰਦੇ ਪਾਕ ਰੂਹ। ਕੀ ਕਹਿੰਦੇ ਨੇ? ਪਾਕ ਰੂਹ। ਤੁਸੀਂ ਤਮਾਮ ਮੰਡਲੀਆਂ ਦੇ ਵਿੱਚ ਵੇਖੋਗੇ, ਜਿੰਨੀ ਦੇਰ ਢੋਲਕ ਵੱਜੀ ਓਨੀ ਦੇਰ ਪਾਕ ਰੂਹ ਏ। ਜਦੋਂ ਚਰਚ ਸਮਾਪਤ ਹੋ ਗਈ, ਉਦੋਂ ਬਾਅਦ ਜੀਵਨ ਉਹੋ ਜਿਹਾ। ਇਹਦਾ ਮਤਲਬ ਅੱਗ ਜਿਹੀ ਜੀਭ ਉਹਦੇ ਉੱਤੇ ਨਹੀਂ ਉਤਰੀ। ਅਜੇ ਉਹ ਪਾਕ ਰੂਹ ਦੇ ਨਾਲ ਬੰਦਾ ਨਹੀਂ ਭਰਿਆ ਗਿਆ, ਅਜੇ ਉਹਦਾ ਮਨ ਕਿਸੇ ਦੇ ਨਾਲ ਇਕੱਠਾ ਨਹੀਂ ਹੋਇਆ। ਇੱਥੇ ਮਨ ਇਕੱਠੇ ਹੋ ਗਏ, ਅੱਗ ਦੀਆਂ ਜੀਭਾਂ ਉਤਰੀਆਂ ਅਤੇ ਉਹਨਾਂ ਦੀਆਂ ਭਾਸ਼ਾ ਬਦਲ ਗਈਆਂ। ਤੇ ਖੁਦਾ ਦੇ ਲੋਕੋ, ਕਲਾਮ 'ਚ ਲਿਖਿਆ, ਲੋਕ ਸੀ ਜਿਹੜੇ ਉੱਥੇ ਹੈਰਾਨ ਹੋ ਗਏ। ਕੀ ਹੋ ਗਿਆ? ਲੋਕ ਕੀ ਹੋ ਗਏ ਜੀ? ਹੈਰਾਨ ਹੋ ਗਏ। ਅਗਰ ਤੁਸੀਂ ਚਰਚ ਦੇ ਵਿੱਚ ਆਉਂਦੇ ਹੋ ਤੇ ਤੁਹਾਡੇ ਚਾਲੇ ਤੋਂ ਲੋਕ ਹੈਰਾਨ ਨਹੀਂ ਹੁੰਦੇ, ਤੁਹਾਡੀਆਂ ਗੱਲਾਂ ਤੋਂ ਲੋਕ ਹੈਰਾਨ ਨਹੀਂ ਹੁੰਦੇ, ਤੁਹਾਡੇ ਪਹਿਰਾਵੇ ਤੋਂ ਲੋਕ ਹੈਰਾਨ ਨਹੀਂ ਹੁੰਦੇ, ਤੁਹਾਡੇ ਵਿਚਾਰਾਂ ਤੋਂ ਲੋਕ ਹੈਰਾਨ ਨਹੀਂ ਹੁੰਦੇ, ਤੁਹਾਡੀਆਂ ਗੱਲਾਂ ਤੋਂ, ਗੱਲਾਂ ਕਰਨ ਦੇ ਤਰੀਕੇ ਤੋਂ ਲੋਕ ਹੈਰਾਨ ਨਹੀਂ ਹੁੰਦੇ। ਤੇ ਇਹਦਾ ਮਤਲਬ ਪਾਕ ਰੂਹ ਦਾ ਮਸਾ ਅਜੇ ਨਹੀਂ ਪਾਇਆ। ਇੱਥੇ ਭਾਸ਼ਾ ਬਦਲ ਗਈ ਉਹਨਾਂ ਦੀ, ਵੱਖ-ਵੱਖ ਮੁਲਕਾਂ ਦੀਆਂ ਭਾਸ਼ਾ ਬੋਲਣ ਲੱਗ ਪਿਆ ਪਾਕ ਰੂਹ ਦੇ ਮਸੇ ਦੇ ਨਾਲ। ਲੋਕ ਹੈਰਾਨ ਹੋ ਗਏ। ਇੱਥੇ ਲੋਕ ਕਾਪੀਆਂ ਕਰਨ ਲੱਗ ਪੈਂਦੇ ਨੇ। ਉਹ 2 ਮਿੰਟ ਭਾਸ਼ਾ ਉਹ ਉਦਾਂ ਦੀ ਬੋਲ ਕੇ, ਹਾਂਜੀ, ਖੜਕਾ ਦੜਕਾ ਕਰਕੇ ਤੇ ਬਸ ਸ਼ਾਂਤ। ਨਹੀਂ, ਜਿਨ੍ਹਾਂ ਦੇ ਅੰਦਰ ਪਾਕ ਰੂਹ ਦੀ ਅੱਗ ਲੱਗਦੀ, ਫਿਰ ਉਹ ਕਲਾਮ ਆਪਦੇ ਦਿਲ ਦੇ ਵਿੱਚ ਹੀ ਨਹੀਂ ਰੱਖਦੇ, ਉਹ ਕਲਾਮ ਪੂਰੀ ਦੁਨੀਆ ਦੇ ਵਿੱਚ ਫੈਲਾ ਕੇ ਰੱਖ ਦਿੰਦੇ ਆ।
ਆਮੇਨ।
ਇੱਥੇ ਕੀ ਹੋਇਆ ਜੀ? ਹੈਰਾਨ ਹੋ ਗਏ ਲੋਕ। ਕੀ ਹੋ ਗਿਆ ਜੀ?
ਹੈਰਾਨ ਹੋ ਗਏ ਲੋਕ।
ਹਾਂਜੀ, ਉਹ ਜਿਨ੍ਹਾਂ ਤੇ ਪਾਕ ਰੂਹ ਦਾ ਮਸਾ ਉਤਰਦਾ ਏ, ਉਹ ਫਿਰ ਰਾਤ ਨੂੰ ਰਜਾਈਆਂ 'ਚ ਬਹਿ ਕੇ ਅਸ਼ਲੀਲ ਚੈਟਿੰਗਾਂ ਨਹੀਂ ਕਰਦੇ, ਜਿਨ੍ਹਾਂ ਤੇ ਪਾਕ ਰੂਹ ਦਾ ਮਸਾ ਉਤਰਦਾ ਤੇ ਫਿਰ ਉਹਨਾਂ ਦੀਆਂ ਤਿੰਨ ਤਿੰਨ ਚਾਰ ਚਾਰ ਗਰਲਫਰੈਂਡਾਂ ਨਹੀਂ ਹੁੰਦੀਆਂ। ਜਿਨ੍ਹਾਂ ਤੇ ਪਾਕ ਰੂਹ ਦਾ ਮਸਾ ਉਤਰਦਾ ਤੇ ਉਹਨਾਂ ਦੇ ਦੋ ਦੋ ਤਿੰਨ ਤਿੰਨ ਬੁਆਏਫਰੈਂਡ ਨਹੀਂ ਹੁੰਦੇ। ਜਿਨ੍ਹਾਂ ਤੇ ਪਾਕ ਰੂਹ ਦਾ ਮਸਾ ਉਤਰਦਾ, ਉਹਨਾਂ ਦੇ ਜੀਵਨ 'ਚ ਵਿਭਚਾਰ ਨਹੀਂ ਹੁੰਦਾ। ਜਿਨ੍ਹਾਂ ਤੇ ਪਾਕ ਰੂਹ ਦਾ ਮਸਾ ਉਤਰਦਾ, ਉਹਨਾਂ ਦੇ ਜੀਵਨ 'ਚ ਕੋਈ ਚੋਰੀ ਨਹੀਂ ਹੁੰਦੀ। ਜਿਨ੍ਹਾਂ 'ਚ ਪਾਕ ਰੂਹ ਦਾ ਮਸਾ ਉਤਰਦਾ, ਉਹਨਾਂ ਦੇ ਵਿੱਚ ਕੋਈ ਨਸ਼ਾ ਨਹੀਂ ਹੁੰਦਾ। ਜਿਨ੍ਹਾਂ 'ਚ ਪਾਕ ਰੂਹ ਦਾ ਮਸਾ ਹੁੰਦਾ, ਉਹਨਾਂ ਨੂੰ ਕੋਈ ਗੰਦੀ ਲਤ ਨਹੀਂ ਹੁੰਦੀ। ਜਿਨ੍ਹਾਂ 'ਚ ਪਾਕ ਰੂਹ ਦਾ ਮਸਾ ਹੁੰਦਾ, ਉਹਨਾਂ 'ਚ ਇੱਕ ਹੀ ਨਸ਼ਾ ਹੁੰਦਾ ਹੈ, ਉਹ ਹਰ ਟਾਈਮ ਕਮਲਿਆਂ ਵਾਂਗ ਪ੍ਰਭੂ ਦੀ ਹਜ਼ੂਰੀ ਲੱਭਦੇ ਰਹਿੰਦੇ ਨੇ ਤੇ ਉਹਨਾਂ ਨੂੰ ਪਤਾ ਹੈ ਜਦੋਂ ਸਾਨੂੰ ਪ੍ਰਭੂ ਦੀ ਹਜ਼ੂਰੀ ਲੱਭੇਗੀ, ਉਦੋਂ ਹੀ ਪਰਮੇਸ਼ਰ ਸਾਨੂੰ ਭਰ ਦੇਵੇਗਾ।
ਆਮੀਨ।
ਖੁਦਾ ਦੇ ਲੋਕੋ, ਅੱਜ ਤੁਸੀਂ ਆਪਣੇ ਫੋਨ ਨੂੰ ਯੂਜ਼ ਕਰਦੇ ਹੋ, ਉਹਨੂੰ ਘੰਟਾ ਚਲਾਉਂਦੇ ਹੋ, 2 ਘੰਟਾ ਚਲਾਉਂਦੇ ਹੋ, ਡੈੱਡ ਹੋ ਜਾਂਦਾ ਹੈ ਤੇ ਫਿਰ ਉਹਨੂੰ ਚਾਰਜਿੰਗ ਤੇ ਲਾਉਂਦੇ ਹੋ। ਕਿਉਂ? ਕਿਉਂਕਿ ਉਹਦੀ ਜਿਹੜੀ ਖੁਰਾਕ ਹੈ ਉਹ ਚਾਰਜਿੰਗ ਪੁਆਇੰਟ ਤੇ। ਜਿੰਨੀ ਦੇਰ ਉਹ ਨਹੀਂ ਜਾਏਗਾ, ਓਨੀ ਦੇਰ ਉਹ ਜੀਵਤ ਨਹੀਂ ਰਹੇਗਾ। ਤੇ ਜਿਹੜਾ ਪਾਕ ਰੂਹ ਪਾਇਆ ਬੰਦਾ ਮਸਾ ਹੈ, ਜਿਹਦੇ ਉੱਤੇ ਪਾਕ ਰੂਹ ਦਾ ਮਸਾ ਹੈ, ਉਹ ਪ੍ਰਭੂ ਦੀ ਹਜ਼ੂਰੀ ਤੋਂ ਬਿਨਾਂ ਨਹੀਂ ਰਹਿੰਦਾ। ਉਹਦੇ ਲਈ ਜ਼ਰੂਰੀ ਨਹੀਂ ਹੁੰਦਾ ਕਿ ਕੌਣ ਮਰਿਆ ਹੈ, ਉਹਦੇ ਲਈ ਜ਼ਰੂਰੀ ਨਹੀਂ ਹੁੰਦਾ ਕਿ ਕੌਣ ਹੈ ਜਿਹੜਾ ਉਹ ਕੌਣ ਕਿੱਥੇ ਵਿਆਹ ਪਿਆ ਹੈ, ਕਿਸੇ ਦਾ ਇਕੱਠ ਹੈ, ਕਿਸੇ ਦੇ ਘਰੇ ਬੱਚਾ ਜੰਮ ਪਿਆ ਹੈ ਜਾਂ ਕੋਈ ਮਰ ਪਿਆ ਹੈ। ਉਹਨੂੰ ਇੱਕ ਹੀ ਹੁੰਦਾ ਹੈ ਕਿ ਪ੍ਰਭੂ ਦੀ ਹਜ਼ੂਰੀ ਮੇਰੇ ਲਈ ਪਹਿਲਾਂ ਹੈ, ਮੈਂ ਪਹਿਲਾਂ ਪ੍ਰਭੂ ਦਾ ਕੰਮ ਕਰਨਾ ਹੈ ਤੇ ਫਿਰ ਆ ਕੇ ਦੂਜੇ ਕੰਮ ਕਰਨੇ ਨੇ। ਅੱਜ ਸਾਡੇ ਵੀ ਬੜੇ ਖਾਸ ਰਿਸ਼ਤੇਦਾਰ ਦੇ ਘਰ ਦੇ ਵਿੱਚ ਡੈਥ ਹੋਈ ਏ ਤੇ ਮੈਂ ਸਿਰਫ ਉਹਨੂੰ ਇੱਕ ਹੀ ਗੱਲ ਕਹੀ ਏ ਕਿ ਚਰਚ ਤੋਂ ਬਾਅਦ ਮੈਂ ਆਵਾਂਗਾ। ਓ ਖੁਦਾ ਦੇ ਲੋਕੋ, ਜਦੋਂ ਅਗਵਾ ਰਾਹ ਤੋਂ ਫਿਰ ਜਾਂਦਾ ਹੈ ਤੇ ਭੇਡਾਂ, ਹਾਂ, ਭੇਡਾਂ ਆਪੇ ਫਿਰ ਜਾਂਦੀਆਂ ਨੇ। ਓ ਖੁਦਾ ਦੇ ਲੋਕੋ, ਪਾਕ ਰੂਹ ਦਾ ਮਸਾ ਪਾਇਆ, ਪਹਿਲਾਂ ਇਕੱਠੇ ਹੋਏ, ਫਿਰ ਮਨ ਮਿਲਿਆ, ਫਿਰ ਉਸ ਜਗ੍ਹਾ ਤੇ ਜਿਹੜੇ ਇਕੱਠੇ ਹੋਏ ਸੀ, ਉਹ ਕੋਈ ਰਾਜਨੀਤੀ ਦੇ ਲਈ ਇਕੱਠੇ ਨਹੀਂ ਸੀ ਹੋਏ, ਕੋਈ ਉੱਥੇ ਪਲਾਨ ਬਣਾਉਣ ਦੇ ਲਈ ਇਕੱਠੇ ਨਹੀਂ ਸੀ ਹੋਏ, ਉੱਥੇ ਕੋਈ ਵੱਡੇ ਪਾਰਟੀ ਨਹੀਂ ਸੀ ਚੱਲ ਰਹੀ ਜਾਂ ਉੱਥੇ ਕੋਈ ਵੱਡਾ ਫੰਕਸ਼ਨ ਨਹੀਂ ਸੀ ਚੱਲ ਰਿਹਾ, ਬਲਕਿ ਪ੍ਰਾਰਥਨਾ ਲਈ ਇਕੱਠੇ ਹੋਏ। ਕਾਹਦੇ ਲਈ ਇਕੱਠੇ ਹੋਏ?
ਪ੍ਰਾਰਥਨਾ ਲਈ।
ਹਾਂਜੀ।
ਪ੍ਰਾਰਥਨਾ ਲਈ।
ਤੇ ਕਿੰਨੇ ਲੋਕ ਇਕੱਠੇ ਹੋਏ ਸੀ? ਹਾਂਜੀ, 120 ਲੋਕ ਇਕੱਠੇ ਹੋਏ। ਕਾਹਦੇ ਲਈ?
ਪ੍ਰਾਰਥਨਾ ਦੇ ਲਈ।
ਪ੍ਰਾਰਥਨਾ ਦੇ ਲਈ। ਇਸੇ ਲਈ ਮੈਂ ਕਹਿੰਦਾ, ਚਰਚ ਕੋਈ ਸਿਨੇਮਾ ਘਰ ਨਹੀਂ ਹੈ ਕਿ 3 ਘੰਟੇ ਐਂਟਰਟੇਨਮੈਂਟ ਕੀਤਾ ਤੇ ਘਰੇ ਗਏ ਚਲੇ। ਚਰਚ ਕੋਈ ਸਰਕਸ ਨਹੀਂ ਹੈ ਕਿ ਇੱਥੇ ਝੱਟ ਆਪਣੇ ਬੱਚਿਆਂ ਨੂੰ ਖੜਾਓ ਤੇ 5 ਮਿੰਟ ਇੱਥੇ ਤੁਸੀਂ ਬੈਠੇ, ਲੰਗਰ ਖਾਧਾ ਤੇ ਘਰੇ ਗਏ ਚਲੇ। ਚਰਚ ਕੋਈ ਜਿਹੜਾ ਪੋਲਿਟਿਕਸ ਦਾ ਕੋਈ ਦੌਰਾ ਨਹੀਂ ਹੈਗਾ ਵੀ ਜਿੱਥੇ ਇੱਧਰ ਉੱਧਰ ਦੀਆਂ ਗੱਲਾਂ ਕੀਤੀਆਂ ਤੇ ਬਸ ਚਲੇ ਗਏ। ਚਰਚ ਪਾਕ ਰੂਹ ਦੀ ਹਜ਼ੂਰੀ ਏ ਤੇ ਇੱਥੋਂ ਬੰਦਾ ਖਾਲੀ ਨਹੀਂ, ਭਰ ਕੇ ਵਾਪਸ ਜਾਣਾ ਚਾਹੀਦਾ ਹੈ।
ਆਮੀਨ।
ਅੱਗ ਦੀਆਂ ਜੀਭਾਂ ਉਤਰੀਆਂ ਤੇ ਲੋਕ ਕੀ ਹੋ ਗਏ? ਹਾਂ, ਹੈਰਾਨ ਹੋ ਗਏ ਵੀ ਹਾਂ, ਇਹਨਾਂ ਨਾਲ ਕੀ ਹੋਇਆ? ਤੇ ਕਲਾਮ ਦੱਸਦਾ ਅਚਾਨਕ ਹੋਇਆ। ਅਗਰ ਤੁਹਾਡੇ ਮਨ ਦੇ ਵਿੱਚ ਪਾਕ ਰੂਹ ਨੂੰ ਪਾਉਣ ਦੀ ਚਾਹਤ ਹੈ ਤੇ ਖੁਦਾ ਦੇ ਲੋਕੋ, ਅਚਾਨਕ ਤੁਸੀਂ ਆਪਣੇ ਘਰ ਰੋਟੀ ਖਾਂਦੇ ਹੋ, ਅਚਾਨਕ ਤੁਹਾਡਾ ਜੀਵਨ ਬਦਲੇਗਾ, ਅਚਾਨਕ ਤੁਹਾਡੀ ਭਾਸ਼ਾ ਬਦਲੇਗੀ, ਅਚਾਨਕ ਤੁਹਾਡਾ ਜੀਵਨ ਤਰੱਕੀਆਂ ਦੇ ਵੱਲ ਜਾਏਗਾ, ਅਚਾਨਕ ਤੁਹਾਡੇ ਘਰ ਦਾ ਮਾਹੌਲ ਬਦਲੇਗਾ, ਅਚਾਨਕ ਤੁਹਾਡਾ ਵਾਤਾਵਰਨ ਬਦਲ ਜਾਏਗਾ, ਅਚਾਨਕ ਤੁਹਾਡੇ ਰੁਕੇ ਕੰਮ ਫਿਰ ਤੋਂ ਬੁਲੰਦੀਆਂ ਤੇ ਹੋ ਜਾਣਗੇ। ਤੇ ਅੱਜ ਪਰਮੇਸ਼ਰ ਤੁਹਾਡੇ ਉੱਤੇ ਕਿਰਪਾ ਕਰੇਗਾ, ਅੱਜ ਪਾਕ ਰੂਹ ਦਾ ਮਸਾ ਤੁਹਾਡੇ ਉੱਤੇ ਆਏਗਾ। ਮੈਂ ਲਾਸਟ ਦੇ ਵਿੱਚ ਇੱਕ ਗੱਲ ਕਹਿਣਾ ਚਾਹੁੰਦਾ ਵਾਂ ਤੁਹਾਨੂੰ। ਇੱਕ ਵਾਰ ਇੱਕ ਸੰਤ ਸੀਗਾ ਅਤੇ ਉਹਦਾ ਇੱਕ ਚੇਲਾ ਸੀਗਾ। ਉਹ ਲੰਬੇ ਸਫ਼ਰ ਤੇ ਨਿਕਲੇ ਅਤੇ ਉਹਨਾਂ ਨੂੰ ਤ੍ਰੇਹ ਲੱਗ ਗਈ। ਉਹ ਕਹਿੰਦਾ, ਗੁਰੂ ਜੀ, ਮੈਨੂੰ ਪਿਆਸ ਬੜੀ ਲੱਗ ਗਈ ਏ। ਕਹਿੰਦਾ, ਕੋਈ ਨਹੀਂ, ਪ੍ਰਭੂ ਇੰਤਜ਼ਾਮ ਕਰੇਗਾ। ਉਹ ਗਏ ਤੇ ਅੱਗੇ ਇੱਕ ਚੁਬੱਚਾ ਜਿਹਾ ਆਇਆ ਪਾਣੀ ਦਾ। ਉਹ ਆਪਦੇ ਚੇਲੇ ਨੂੰ ਕਹਿੰਦਾ, ਬੇਟਾ ਪੀ। ਕਹਿੰਦਾ, ਨਹੀਂ ਗੁਰੂ ਜੀ, ਤੁਸੀਂ ਪੀਓ ਪਹਿਲਾਂ। ਕਹਿੰਦਾ, ਨਹੀਂ, ਤੂੰ ਪੀ। ਉਹਨੇ ਪੀਤਾ ਤੇ ਫਿਰ ਉਹ ਆਪਦੇ ਗੁਰੂ ਨੂੰ ਕਹਿੰਦਾ, ਗੁਰੂ ਜੀ, ਤੁਸੀਂ ਪੀਓ ਪਾਣੀ। ਤੇ ਗੁਰੂ ਜੀ ਇਦਾਂ ਪਾਣੀ ਪੀਣ ਲੱਗੇ ਤੇ ਪਾਣੀ ਦੇ ਵਿੱਚ ਠੂੰਹਾ ਸੀਗਾ। ਉਹਨੇ ਉਹਦੇ ਹੱਥ ਤੇ ਚੱਕ ਮਾਰਿਆ। ਉਹਨੇ ਫੇਰ, ਉਸਤਾਦ ਨੇ ਪਾਣੀ ਨਹੀਂ ਪੀਤਾ ਤੇ ਉਹਨੇ ਇਦਾਂ ਠੂੰਹੇ ਨੂੰ ਚੱਕ ਕੇ ਬਾਹਰ ਕੱਢਣ ਦੀ ਕੋਸ਼ਿਸ਼ ਕੀਤੀ, ਉਹਨੇ ਫੇਰ ਚੱਕ ਮਾਰਿਆ ਉਹਦੇ। ਉਹਨੇ ਫੇਰ ਇਦਾਂ ਉਹਨੂੰ ਚੱਕ ਕੇ ਬਾਹਰ ਕੱਢਣ ਦੀ ਕੋਸ਼ਿਸ਼ ਕੀਤੀ, ਉਹਨੇ ਚੱਕ ਮਾਰ ਕੇ ਫੇਰ ਠੂੰਹੇ ਨੇ ਥੱਲੇ ਛਾਲ ਮਾਰਤੀ। ਉਹਦੇ ਉਸਤਾਦ ਨੇ ਫੇਰ ਆਪਣਾ ਹੱਥ ਏਦਾਂ ਕੱਢਿਆ ਤੇ ਉਹ ਠੂੰਹੇ ਨੂੰ ਏਦਾਂ ਚੱਕਿਆ ਤੇ ਉਹਨੇ ਫੇਰ ਉਹਦੇ ਹੱਥ ਤੇ ਚੱਕ ਮਾਰ ਕੇ ਤੇ ਚੁਬੱਚੇ 'ਚ ਛਾਲ ਮਾਰਤੀ ਉਹ ਠੂੰਹੇ ਨੇ। ਉਹਦਾ ਚੇਲਾ ਵੇਖਦਾ ਪਿਆ ਸੀ, ਚੇਲੇ ਨੂੰ ਬੜਾ ਗੁੱਸਾ ਚੜ੍ਹਿਆ। ਕਹਿੰਦਾ, ਗੁਰੂ ਜੀ, ਤੁਸੀਂ ਇਹਨੂੰ ਮਾਰ ਕਿਉਂ ਨਹੀਂ ਦਿੰਦੇ? ਇਹਨੇ ਇੰਨੇ ਡੰਗ ਮਾਰਤੇ ਨੇ ਤੇ ਤੁਸੀਂ ਇਹਨੂੰ ਮਾਰ ਕਿਉਂ ਨਹੀਂ ਦਿੰਦੇ? ਕਹਿੰਦਾ, ਮੈਂ ਇਹਦੇ ਡੰਗਾਂ ਤੋਂ ਆਪਣੀ ਦਿਸ਼ਾ ਨਹੀਂ ਬਦਲਣਾ ਚਾਹੁੰਦਾ, ਮੈਂ ਆਪਣੇ ਸੁਭਾਅ ਨੂੰ ਨਹੀਂ ਬਦਲਣਾ ਚਾਹੁੰਦਾ, ਮੈਂ ਆਪਣੀ ਮੰਜ਼ਲ ਨਹੀਂ ਬਦਲਣਾ ਚਾਹੁੰਦਾ। ਤੁਹਾਡੀ ਜ਼ਿੰਦਗੀ ਦੇ ਵਿੱਚ ਬੜੇ ਠੂੰਹੇ ਆਣਗੇ ਜਿਹੜੇ ਤੁਹਾਨੂੰ ਡੰਗ ਮਾਰਨਗੇ, ਪਰ ਡੰਗ ਜਰ ਲਿਆ ਜੇ, ਦਿਸ਼ਾ ਨਾ ਬਦਲਿਆ ਜੇ, ਕਿਉਂਕਿ ਉਹਦਾ ਕੰਮ ਹੈ ਉਹ ਕੀਤੀ ਜਾਂਦਾ, ਤੁਸੀਂ ਆਪਣਾ ਕੰਮ ਕਰਕੇ ਵਿਖਾ ਦਿਆ ਜੇ। ਇੱਕ ਦਿਨ ਉਹੀ ਠੂੰਹਾ ਡੰਗ ਮਾਰਨੋਂ ਹਟ ਜਾਏਗਾ, ਉਹ ਸਮਝ ਜਾਏਗਾ ਇਹ ਮੈਨੂੰ ਮਾਰਨਾ ਨਹੀਂ, ਮੈਨੂੰ ਬਚਾਉਣਾ ਚਾਹੁੰਦਾ ਹੈਗਾ।